ਹਾਂਜੀ, ਅੱਜ ਆਪਣੇ ਕੋਲ ਆਇਆ ਹੈਗਾ ਤਿੰਨ ਜੈਬਰਾ ਬਲੈਂਡ ਦਾ ਆਰਡਰ। ਇਹ ਆਪਾਂ ਲਾਉਣੀਆਂ ਨੇ ਬਲੈਂਡਾਂ ਸੰਦੌੜ। ਆਹ ਕੋਠੀ ਦੇ ਵਿੱਚ ਲੱਗਣੀਆਂ ਨੇ ਆਪਣੀਆਂ ਇਹ ਤਿੰਨੇ ਬਲੈਂਡਾਂ। ਇਹ ਜੈਬਰਾ ਬਲੈਂਡ ਨੇ ਆਪਣੀਆਂ, ਆਹ ਰੂਮ ਦੇ ਵਿੱਚ ਲੱਗਣੀ, ਜਿਹੜਾ ਤੁਸੀਂ ਰੂਮ ਦੇਖ ਰਹੇ ਹੋ। ਇਹ ਰੂਮ ਦੇ ਵਿੱਚ ਆਪਾਂ ਇਹ ਤਿੰਨੇ ਬਲੈਂਡਾਂ ਲਾਉਣੀਆਂ ਨੇਗੀਆਂ। ਆਹ ਤੁਹਾਨੂੰ ਦਿਖਾਉਂਦੇ ਆਂਗੇ ਰੂਮ। ਆਹ ਰੂਮ ਆ ਉਹ ਜਿੱਥੇ ਆਪਾਂ ਬਲੈਂਡਾਂ ਲਾਉਣੀਆਂ ਨੇਗੀਆਂ। ਇੱਕ ਵਿੰਡੋ ਆਹ ਆ ਗਈ, ਦੂਜੀ ਵਿੰਡੋ ਆਹ ਆ ਗਈ, ਤੀਜੀ ਵਿੰਡੋ ਆਹ ਆ ਗਈ। ਬਹੁਤ ਸੋਹਣਾ ਰੂਮ ਤਿਆਰ ਕਰਿਆ ਹੋਇਆ ਬਾਈਆਂ ਦਾ। ਇੱਥੇ ਆਪਾਂ ਇਹ ਤਿੰਨੇ ਜੈਬਰਾ ਬਲੈਂਡ ਲਾਉਣੀਆਂ ਨੇਗੀਆਂ। ਆਹ ਤੁਸੀਂ ਦੇਖਿਓ ਲੱਗਣ ਤੋਂ ਬਾਅਦ। ਆਹ ਆ ਗਈ ਉਹ ਇੱਕ ਨੰਬਰ ਵਾਲੀ ਬਲੈਂਡ। ਇਹਦਾ ਸਾਈਜ਼ ਹੈਗਾ 6 ਫੁੱਟ ਬਾਈ 5.5 ਫੁੱਟ ਦੋ ਵਿੰਡੋਆਂ ਦਾ। ਜਿਹੜੀ ਤੀਜੀ ਵਿੰਡੋ ਸਾਈਡ ਤੇ ਆ ਗਈ, ਉਹਦਾ ਸਾਈਜ਼ ਹੈਗਾ 5 ਬਾਈ 5.5 ਫੁੱਟ। ਜੇਕਰ ਤੁਸੀਂ ਵੀ ਘਰਾਂ, ਕੋਠੀਆਂ, ਦਫ਼ਤਰਾਂ ਦੇ ਵਿੱਚ ਇਸ ਤਰ੍ਹਾਂ ਦੀ ਜੈਬਰਾ ਬਲੈਂਡ ਲਾਉਣੀ ਆ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ। ਆਪਣੀ ਸ਼ਾਪ ਦਾ ਐਡਰੈਸ ਹੈਗਾ ਰਾਏਕੋਟ ਰੋਡ, ਮਲੇਰਕੋਟਲਾ। ਦਫ਼ਤਰਾਂ, ਘਰਾਂ, ਕੋਠੀਆਂ ਦੀ ਸ਼ਾਨ ਜੈਬਰਾ ਵਿੰਡੋ ਬਲੈਂਡ ਆ ਲੱਗੀ ਹੋਈ ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਕਮਰਾ ਤਿਆਰ ਹੋਇਆ।